ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Desi Tadka 04 ਤੇ। ਅੱਜ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਰੈਸਪੀ ਲੈ ਕੇ। ਤੁਸੀਂ ਆਮ ਤੌਰ ਤੇ ਆਪਣੇ ਘਰਾਂ ਦੇ ਵਿੱਚ ਬਹੁਤ ਹੀ ਸਾਰੇ ਆਪਣੇ ਆਪਣੇ ਤਰੀਕੇ ਨਾਲ ਬਣਾ ਲੈਂਦੇ ਆ, ਤੇ ਆਪਾਂ ਤੁਹਾਨੂੰ ਅੱਜ ਦੱਸਦੇ ਆ ਕਿ ਆਪਾਂ ਪੰਜਾਬੀ ਜਿਹੜੇ ਆਪਣੇ ਆਮ ਘਰਾਂ ਦੇ ਵਿੱਚ ਆ ਜਾਂ ਆਪਣੇ ਨਾਰਥ ਇੰਡੀਅਨ ਜਿਹੜੇ ਘਰ ਆ, ਉਹਨਾਂ ਦੇ ਵਿੱਚ ਕਿਹੜੇ ਤਰੀਕੇ ਨਾਲ ਮੈਗੀ ਨੂੰ ਬਣਾਇਆ ਜਾਂਦਾ। ਕਹਿਣ ਨੂੰ ਤਾਂ ਮੈਗੀ ਦੇ ਪੈਕਟ ਦੇ ਉੱਤੇ ਵੀ ਲਿਖਿਆ ਹੁੰਦਾ ਕਿ 2 ਮਿੰਟ ਦੇ ਵਿੱਚ ਬਣਦੀ ਆ, ਲੇਕਿਨ ਆ ਦੇਖੋ, ਤੁਸੀਂ ਦੇਖ ਸਕਦੇ ਕਿ 2 ਮਿੰਟ ਲਿਖਿਆ। ਆਪਾਂ ਦੇਖਦੇ ਹਾਂ ਅੱਜ ਕਿ ਕਿਹੜੇ ਹਿਸਾਬ ਨਾਲ ਇਹ ਬਣਦੀ ਆ ਤੇ ਆਪਾਂ ਕਿੰਨੇ ਟਾਈਮ 'ਚ ਇਹਨੂੰ ਬਣਾਉਂਦੇ ਆ। ਤੇ ਨਾਲ ਹੀ ਤੁਸੀਂ ਜਿਹੜੇ ਜਿਹੜੇ ਆਪਣੇ ਵੀਰ ਭੈਣ ਭਰਾ ਚੈਨਲ ਨੂੰ ਦੇਖਦੇ ਆ, ਤਾਂ ਬੇਨਤੀ ਆ ਕਿ ਅਗਰ ਤੁਸੀਂ ਕੋਈ ਚੀਜ਼ ਨੂੰ ਲਾਈਕ ਕਰਦੇ ਆ, ਤੁਸੀਂ ਬਣਵਾ ਕੇ ਦੱਸਣਾ ਚਾਹੁੰਦੇ ਤਾਂ ਕਮੈਂਟਾਂ 'ਚ ਦੱਸਿਆ ਕਰੋ ਜ਼ਰੂਰ। ਤੇ ਨਾਲ ਸਾਡੇ ਚੈਨਲ ਨੂੰ subscribe, ਲਾਈਕ, ਕਮੈਂਟ, ਸ਼ੇਅਰ ਕਰੋ। ਉਹਦੇ ਨਾਲ ਕੀ ਆ, ਸਾਡੀ ਹੌਸਲਾ ਅਫਜ਼ਾਈ ਹੁੰਦੀ ਆ, ਸਾਡਾ ਉਤਸ਼ਾਹ ਹੋਰ ਵੱਧਦਾ। ਤਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ 'ਚ ਵੀ ਅੱਗੇ ਸ਼ੇਅਰ ਕਰੋ। ਹਾਂਜੀ, ਤੇ ਆਪਾਂ ਲੈ ਲਿਆ 2 ਪਿਆਜ਼, ਇੱਕ ਲਿਆ ਆਪਾਂ ਆਲੂ, ਇੱਕ ਲਿਆ ਟਮਾਟਰ ਤੇ 2 ਹਰੀਆਂ ਮਿਰਚਾਂ। ਤਾਂ 3 ਪੈਕਟ ਆਪਣੇ ਕੋਲ ਹੈਗੇ ਆ ਮੈਗੀ ਦੇ। ਤਾਂ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਇਹਨੂੰ ਆਪਾਂ ਕਿਹੜੇ ਤਰੀਕੇ ਨਾਲ ਬਣਾਉਂਦੇ ਆ। ਪਹਿਲਾਂ ਆਪਾਂ ਇਹਨਾਂ ਦੀ ਸਾਰਿਆਂ ਦੀ ਕਟਿੰਗ ਕਰ ਲਈਏ, ਤੁਹਾਨੂੰ ਮਿਲਦੇ ਹਾਂ ਬਾਅਦ 'ਚ। ਹਾਂਜੀ, ਆਪਾਂ ਕਰ ਲਿਆ ਸਾਰਿਆਂ ਨੂੰ ਚੌਪ। ਆ ਪਿਆਜ਼ ਆਪਾਂ ਰਫਲੀ ਕਰ ਲਏ ਬਰੀਕ, ਤੇ ਆਪਣੇ ਕੋਲੇ ਆਲੂ ਆ, ਹਰੀਆਂ ਮਿਰਚਾਂ, ਟਮਾਟਰ। ਚਲੋ ਇੱਧਰ ਆਪਾਂ ਕੜਾਹੀ ਰੱਖ ਲਈ ਆ ਗੈਸ ਦੇ ਉੱਪਰ, ਤੇ ਇਹਦੇ 'ਚ ਆਪਾਂ ਪਾਉਂਦੇ ਤੇਲ ਤੇ ਮਿਲਦੇ ਆ ਤੁਹਾਨੂੰ। ਹਾਂਜੀ, ਆਪਾਂ ਕੜਾਹੀ 'ਚ ਲੈ ਲਏ 2 ਚਮਚ ਤੇਲ ਤੇ ਫਲੇਮ ਕਰ ਲਈ ਆਪਾਂ ਹਾਈ ਤੇ। ਤੇ ਹੁਣ ਆਪਾਂ ਤੇਲ ਆਪਣਾ ਗਰਮ ਹੋ ਗਿਆ, ਆਪਾਂ ਇਹ 'ਚ ਪਾਵਾਂਗੇ ਪਿਆਜ਼। ਇਹਨਾਂ ਨੂੰ ਪਿਆਜ਼ਾਂ ਨੂੰ ਥੋੜ੍ਹਾ ਥੋੜ੍ਹਾ ਬਰਾਊਨ ਕਰਾਂਗੇ। ਇੱਕ ਪਾਵਾਂਗੇ ਆਪਾਂ ਆਲੂ। ਪਿਆਜ਼ ਆਪਣੇ ਬਰਾਊਨ ਹੋ ਗਏ ਜੀ, ਹੁਣ ਆਪਾਂ ਆਲੂਆਂ ਨੂੰ ਸੌਤੇ ਕਰਾਂਗੇ। ਇਸ ਤੋਂ ਬਾਅਦ ਫਿਰ ਆਪਾਂ ਇਹਦੇ 'ਚ ਟਮਾਟਰ ਪਾਵਾਂਗੇ। ਟਮਾਟਰ ਤੇ ਹਰੀਆਂ ਮਿਰਚਾਂ ਇਕੱਠੀਆਂ ਪਾਵਾਂਗੇ, ਮਿਕਸ ਕਰਾਂਗੇ। ਆਪਾਂ ਫਲੇਮ ਨੂੰ ਕਰ ਦਾਂਗੇ ਘੱਟ ਤੇ ਉਸ ਤੋਂ ਬਾਅਦ 'ਚ ਆਪਾਂ ਪਾਵਾਂਗੇ ਇਹਦੇ 'ਚ ਮਸਾਲੇ। ਪੌਣਾ ਚਮਚ ਪਾਇਆ ਨਮਕ ਆਪਾਂ, ਕਿਉਂਕਿ ਜਿਹੜੇ ਮੈਗੀ ਮਸਾਲੇ ਹੁੰਦੇ ਉਹਨਾਂ ਵਿੱਚ ਵੀ ਨਮਕ ਹੁੰਦਾ, ਇਸ ਕਰਕੇ ਆਪਾਂ ਨਮਕ ਨੂੰ ਥੋੜ੍ਹਾ ਜਿਹਾ ਘੱਟ ਰੱਖਾਂਗੇ। ਆਪਾਂ 3 ਪੈਕਟ ਲਏ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਜਿਸ ਹਿਸਾਬ ਨਾਲ ਤੁਸੀਂ। ਤੇ ਥੋੜ੍ਹੀ ਜਿਹੀ ਕਲਰ ਲਈ ਪਾਵਾਂਗੇ ਆਪਾਂ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਇਹਨੂੰ ਮਸਾਲੇ ਨੂੰ ਭੁੰਨਾਂਗੇ ਲੋ ਫਲੇਮ ਤੇ। ਲੋ ਫਲੇਮ ਤੇ ਆਪਾਂ ਇਹਨੂੰ 2 ਤੋਂ 3 ਮਿੰਟ ਮਸਾਲੇ ਨੂੰ ਭੁੰਨਣਾ। ਮਸਾਲਾ ਆਪਣਾ ਭੁੰਨ ਚੁੱਕਿਆ, ਤਾਂ ਉਦੋਂ ਬਾਅਦ 'ਚ ਆਪਾਂ ਪਾਵਾਂਗੇ ਇਹਦੇ 'ਚ ਪਾਣੀ। ਆਪਣੇ ਕੋਲੇ ਆ 100 ਗ੍ਰਾਮ ਦਾ ਗਲਾਸੀ ਆ ਛੋਟੀ, ਤਾਂ ਇਹ ਆਪਾਂ 3 ਗਲਾਸੀਆਂ ਪਾਵਾਂਗੇ। ਆਪਣੇ ਕੋਲ 3 ਪੈਕਟ ਮੈਗੀ ਦੇ ਆ ਤੇ 3 ਗਲਾਸੀਆਂ ਪਾਵਾਂਗੇ। ਵੇਟ ਕਰਾਂਗੇ ਕਿ ਜਿਹੜਾ ਪਾਣੀ ਹੈ ਆਪਣਾ ਉਬਲਣ ਲੱਗ ਜੇ। ਜਦੋਂ ਉਬਲਣ ਲੱਗ ਜਾਏਗਾ, ਫਿਰ ਆਪਾਂ ਇਹਦੇ ਵਿੱਚ ਮੈਗੀ ਪਾਵਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਆਪਣਾ ਜਿਹੜਾ ਪਾਣੀ ਆ ਇਹ ਉਬਲਣ ਲੱਗ ਗਿਆ। ਹੁਣ ਤੜਕੇ ਦੇ ਵਿੱਚ ਆਪਾਂ ਪਾਵਾਂਗੇ ਮੈਗੀ। ਤਿੰਨੇ ਦੇ ਤਿੰਨੇ ਪੈਕਟ। ਇਹਨੂੰ ਤੁਸੀਂ ਇਕੱਲੀ ਇਕੱਲੀ ਨੂੰ ਸਿੰਗਲ ਸਿੰਗਲ ਕਰਕੇ ਵੀ ਪਾ ਸਕਦੇ ਆ। ਇਹ ਦੇਖੋ, ਆਪਣੀ ਮੈਗੀ ਜਿਹੜੀ ਆ ਸਾਰੀ ਅੱਡ ਅੱਡ ਹੋਣ ਲੱਗ ਗਈ ਆ। ਤਾਂ ਇਹਨੂੰ ਆਪਾਂ ਨਾ 2 ਮਿੰਟ ਲਈ ਢੱਕ ਦਾਂਗੇ। 2 ਮਿੰਟ ਤੋਂ ਬਾਅਦ ਚ ਆਪਾਂ ਇਹਦੇ 'ਚ ਜਿਹੜੇ ਮੈਗੀ ਮਸਾਲੇ ਆ ਫਿਰ ਉਹ ਪਾਵਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਆਪਣੀ ਮੈਗੀ ਸਾਰੀ ਦੇਖੋ ਅੱਡ ਅੱਡ ਹੋ ਗਈ ਆ। ਤਾਂ ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ? ਹੁਣ ਆਪਾਂ ਪਾਵਾਂਗੇ ਮੈਗੀ ਮਸਾਲਾ। ਤੁਸੀਂ ਅਗਰ ਤੇਜ਼ ਖਾਣਾ ਚਾਹੁੰਦੇ, ਆਪਾਂ ਤਾਂ ਨਾਰਮਲ ਹੀ ਖਾਂਦੇ ਆ, ਤਾਂ ਆਪਾਂ ਉਹੀ ਜਿਹੜੇ ਵਿੱਚ ਪੈਕਟ ਉਹ ਪਾ ਸਕਦੇ ਨੇ, ਤਾਂ ਅੱਡ ਵੀ ਆਂਦਾ ਜਿਹੜਾ ਮੈਗੀ ਮਸਾਲਾ, ਉਹ ਵੀ ਪਾ ਸਕਦੇ ਆ। ਮਿਕਸ ਕਰਾਂਗੇ ਤਾਂ ਫਿਰ ਇਹਨੂੰ ਆਪਾਂ ਢੱਕ ਦਾਂਗੇ ਜਿੰਨੀ ਦੇਰ ਚ ਉਹ ਪਾਣੀ ਨਹੀਂ ਸੁੱਕਦਾ। ਹਾਂਜੀ, ਦੇਖੋ ਗਾਇਸ, ਮੈਗੀ ਆਪਣੀ ਬਣ ਗਈ ਆ ਤੇ ਆਪਾਂ ਹੁਣ ਤੁਹਾਨੂੰ ਇਹਦੀ ਫਾਈਨਲ ਲੁੱਕ ਪਲੇਟਿੰਗ ਕਰਕੇ ਦਿਖਾਉਂਦੇ ਆ। ਤਾਂ ਤੁਸੀਂ ਘਰੇ ਟਰਾਈ ਕਰਕੇ ਦੱਸਿਓ, ਲਾਈਕ ਕਮੈਂਟਾਂ ਦੇ ਵਿੱਚ ਵੀ ਦੱਸਿਓ ਵੀ ਕਿਸ ਤਰ੍ਹਾਂ ਬਣੀ। ਅਗਰ ਅੱਗੇ ਮੈਗੀ ਗੋਰਿੰਗ ਇੱਕ ਮਲੇਸ਼ੀਆ ਦੀ ਰੈਸਪੀ ਆ, ਅਗਰ ਤੁਸੀਂ ਉਹ ਵੇਖਣੀ ਚਾਹੁੰਦੇ ਆ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ।